ਇਹ ਵੀਡੀਓ ਬਹੁਤ ਕੁਝ ਬਿਆਨ ਕਰਦੀ ਆ। ਇਹ ਆਪਣੇ ਬੱਚਿਆਂ ਨੂੰ ਤੇ ਦਿਖਾਉਣੀ ਆ, ਮਾਂ ਪਿਓ ਵੀ ਇਹ ਵੀਡੀਓ ਨੂੰ ਜ਼ਰੂਰ ਦੇਖਣ, ਕਿਉਂਕਿ ਇਹ ਸਾਡੀ ਪੁਰਾਣੀ ਮਰਿਆਦਾ ਵਾ। ਹੁਣ ਕਾਰਗਿਲ ਦੀ ਜਿੱਥੇ ਜੰਗ ਹੋਈ ਨਾ, ਉੱਥੇ ਪਹਾੜ ਦਾ ਇੱਕ ਰੈਂਪ ਬਣਿਆ ਸੀ ਤੇ 40-50 ਫੁੱਟ ਦੀ ਉਚਾਈ ਤੋਂ ਨਾ ਹੈਲੀਕਾਪਟਰ ਦੇ ਨਾਲ ਰੱਸਾ ਲਮਕਿਆ ਸੀ। ਤਾਂ ਸਾਡੇ ਸਰਦਾਰ ਫੌਜੀ, ਸਿੱਖ ਫੌਜੀ ਭੱਜ ਕੇ ਆ ਗਏ, ਛਾਲ ਮਾਰ ਕੇ ਰੱਸੇ ਨੂੰ ਫੜ ਕੇ ਥੱਲੇ ਆਉਂਦੇ ਸੀ। ਔਰ ਜਿਹੜਾ ਸਭ ਤੋਂ ਵਧੀਆ, ਜਿਨ੍ਹਾਂ ਨੇ ਜੰਪ ਮਾਰਿਆ, ਜਿਹੜਾ ਜਲਦੀ ਆਏ ਥੱਲੇ ਨਾ, ਉਹਨਾਂ ਨੂੰ ਫੌਜੀ ਅਫਸਰਾਂ ਨੇ 2-2 ਕਿਲੋ ਕਾਲੇ ਛੋਲੇ ਦਿੱਤੇ ਸੀ ਔਰ ਫੌਜੀ ਖੁਸ਼ ਹੋ ਗਏ। ਦੇਖੋ, ਇਨਾਮ ਕੀ ਆ ਕਾਲੇ ਛੋਲਿਆਂ ਦਾ। ਜੰਗਲਾਂ ਦੇ ਵਿੱਚ ਜਿਹੜੇ ਸਿੰਘ ਆ, ਕਾਲੇ ਛੋਲੇ ਵਰਤਦੇ ਰਹੇ ਆ। ਹੁਣ ਵੀ ਸਾਡੀ ਇਹ ਮਰਿਆਦਾ ਵਾ ਕਿ ਰਾਤ ਨੂੰ ਜਿੱਦਾਂ ਭਿਓ ਕੇ ਖਾਇਆ ਹਨਾ, ਇਹ ਸਾਡੀ ਖੁਰਾਕ ਆ। ਔਰ ਇਹ ਵੀਡੀਓ ਬਹੁਤ ਵਧੀਆ ਤੇ ਬੜੀ ਇੰਪੋਰਟੈਂਟ ਵੀਡੀਓ ਆ। ਤੁਸੀਂ ਇਹ ਵੀਡੀਓ ਨੂੰ ਸਿਰਫ ਵੇਖਣਾ ਹੀ ਨਹੀਂ, ਮਹਿਸੂਸ ਕਰਨਾ ਵਾ ਕਿ ਸਾਡੀ ਜਿਹੜੀ ਅਸਲੀ ਖੁਰਾਕ, ਸਾਡੇ ਬੱਚਿਆਂ ਦੀ ਅਸਲੀ ਖੁਰਾਕ ਜਿਹਨੇ ਸਾਨੂੰ ਤੰਦਰੁਸਤ ਬਣਾਉਣਾ, ਕਾਲੇ ਛੋਲੇ ਆ। ਔਰ ਇਹ ਵੀਡੀਓ ਵੇਖ ਕੇ ਬੜਾ ਆਨੰਦ ਆਇਆ। ਤੁਸੀਂ ਵੀ ਕੋਸ਼ਿਸ਼ ਕਰੋ ਆਪਣੇ ਬੱਚਿਆਂ ਨੂੰ ਹੌਲੀ ਹੌਲੀ ਵਧੀਆ।